ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Everyday with Shamsher channel ਤੇ। ਤੇ ਅੱਜ ਆਪਾਂ ਫਾਰਮ ਦੀ ਮਿੱਟੀ ਜਿਹੜੀ ਅੰਦਰ ਆਪਾਂ ਟੈਂਕ ਬਣਾਇਆ ਸੀ, ਉਹ ਚੋਂ ਕਾਫੀ ਮਿੱਟੀ ਨਿਕਲੇਗੀ, ਉਹ ਮਿੱਟੀ ਪਾਵਾਂਗੇ ਆਪਾਂ ਛੱਤ ਤੇ। ਤੇ ਉਹਨੂੰ ਆਪਾਂ ਜੇਸੀਬੀ ਵਾਲੇ ਨੂੰ ਦਿਖਾਇਆ ਸੀ ਵੀਰੇ ਨੂੰ, ਉਹ ਕਹਿੰਦਾ ਆਪਾਂ ਜੇਸੀਬੀ ਨਾਲ ਹੀ ਇਹਨੂੰ ਉੱਪਰ ਚੜਾ ਦਾਂਗੇ। ਕੁਛ ਬੰਦੇ ਲਾ ਦਾਂਗੇ, ਉਹ ਖਿੱਚ ਖਿੱਚ ਅੱਗੇ ਕਰੀ ਜਾਣਗੇ। ਹੁਣ ਉਹਨੂੰ ਆਪਾਂ ਫਾਰਮ ਦੇ ਨਾਲ ਨਾਲ ਖੜਾਉਣੇ ਆ, ਨਾਲ ਨਾਲ ਖੜਾਉਣੇ ਆ ਤੇ ਕੁਛ ਕਰਦੇ ਆ ਗੱਲਾਂ ਬਾਤਾਂ। ਚਲੋ ਚੱਲੀਏ। ਹਾਂਜੀ ਦੋਸਤੋ, ਇਹ ਨਾ ਆਪਾਂ ਫਾਰਮ ਦੇ ਵਿੱਚ ਟਰੈਕਟਰ ਵੜਨ ਨੂੰ ਆਹ ਗੇਟ ਰੱਖਿਆ, ਤੇ ਇਹ ਗੇਟ ਦੇ ਇੰਨੇ ਫਾਇਦੇ ਨੇ ਵੀ ਜੇ ਤੁਸੀਂ ਹਰ ਇੱਕ ਭਰਾ ਨੂੰ ਪਤਾ ਵੀ ਕੁਝ ਕੁ ਸਾਲਾਂ ਬਾਅਦ ਨਾ ਰਿਜ਼ਲਟ ਖਰਾਬ ਹੋਣੇ ਸ਼ੁਰੂ ਹੋ ਜਾਂਦੇ ਨੇ ਤੇ ਆਪਾਂ ਨੂੰ ਇਹਦੀ ਫਾਰਮ ਦੀ ਮਿੱਟੀ ਚੇਂਜ ਕਰਨੀ ਪੈਂਦੀ ਆ। ਜਿਵੇਂ ਇਸ ਵਾਰ ਆਪਾਂ ਮਿੱਟੀ ਚੇਂਜ ਕਰੀ ਸੀ, ਉਦੋਂ ਸਾਨੂੰ ਕੀ ਪ੍ਰੋਬਲਮ ਆਈ, ਆਜੋ ਮੈਂ ਤੁਹਾਨੂੰ ਦੱਸਦਾ ਵੀ ਪਹਿਲਾ ਗੇਟ ਆਪਣਾ ਕਿੱਥੇ ਰੱਖਿਆ ਹੋਇਆ ਸੀ। ਪਹਿਲਾ ਗੇਟ ਆਪਣਾ ਜਿਹੜਾ ਫਾਰਮ ਦੇ ਬਿਲਕੁਲ ਨਾ ਇੱਕ ਸਾਈਡ ਤੇ ਰੱਖਿਆ ਹੋਇਆ ਸੀ। ਆਵੇ ਲਾ ਤੇ ਇਹਨਾਂ ਨੇ ਤਿਆਰੀ ਵੀ ਕਰਤੀ ਫਾਰਮ ਦੀ ਆਪਣੀ। ਬਿਲਕੁਲ ਇਦਾਂ ਨਾ ਸਾਹਮਣੇ ਗੇਟ ਸੀ, ਉਹਦੇ ਵਿੱਚ ਕੀ ਚੱਕਰ ਸੀ, ਜਿਵੇਂ ਆਹ ਦੋ ਸਾਹਮਣੇ ਨੇ, ਇਹਨਾਂ ਦੇ ਬਿਲਕੁਲ ਬਿਲਕੁਲ ਸਾਹਮਣੇ ਵਿਚਾਲੇ ਗੇਟ ਸੀ। ਆਹ ਮਿੱਟੀ ਦਾ ਲੈ ਜਾਂਦਾ ਸੀ ਪ੍ਰੋਪਰ, ਉਹ ਮਿੱਟੀ 'ਚ ਕਰਾਹ ਚੱਲਦਾ ਸੀ, ਪਰ ਉਹ ਨਾ ਟਰੈਕਟਰ ਇੱਧਰ ਮੁੜਨ 'ਚ ਬੜੀ ਦਿੱਕਤ ਆਉਂਦੀ ਸੀ। ਟਰੈਕਟਰ ਛੋਟਾ ਸੱਤ ਸੌ ਪੈਂਤੀ ਜਾਂ ਜੌਂਡੀਅਰ ਅੰਦਰ ਵਾੜਿਆ ਸੀ ਤੇ ਉਹ ਮੁੜ ਤਾਂ ਜਾਂਦਾ ਸੀ, ਪਰ ਬੜੀ ਦਿੱਕਤ ਆਉਂਦੀ ਸੀ। ਹੁਣ ਆਪਾਂ ਗੇਟ ਰੱਖਤਾ ਇਸ ਸਾਈਡ ਤੇ ਵੀ ਜਦੋਂ ਇੱਧਰ ਟਰੈਕਟਰ ਚੱਲੂਗਾ, ਇਹ ਮਿੱਟੀ ਪਹਿਲਾਂ ਉਰੇ ਇਕੱਠੀ ਕਰ ਲਓ, ਇੱਥੋਂ ਇੱਕ ਟਰੈਕਟਰ ਬਾਹਰ ਨੂੰ ਖਿੱਚੀ ਜਾਊ। ਇਸ ਤਰ੍ਹਾਂ ਹੀ ਉਹ ਲਾਈਨ ਤੋਂ ਵੀ ਇਸ ਤਰ੍ਹਾਂ ਹੀ ਇੱਧਰ ਮਿੱਟੀ ਕਰ ਲੂਗਾ ਤੇ ਬਾਹਰ ਖਿੱਚੀ ਜਾਊ। ਆ ਜਾਓ, ਇਹ ਗੇਟ ਜਿਹੜਾ ਹੁਣ ਆਪਾਂ ਰੱਖਿਆ, ਇਹ ਗੇਟ ਦੇ ਵਿੱਚ ਉਧਰੋਂ ਆ ਦੇਖੋ, ਇੱਥੇ ਬੜੇ ਆਰਾਮ ਨਾਲ ਆਪਣਾ ਕਰਾਹ ਚੱਲੂਗਾ। ਇੱਥੇ ਮਿੱਟੀ ਛੱਡ ਦੂ ਆਹ ਲਾਈਨ ਦੀ, ਇੱਥੋਂ ਸਿੱਧੀ ਖੇਤ ਚ ਬਾਹਰੇ। ਇਸ ਤਰ੍ਹਾਂ ਹੀ ਉਹ ਲਾਈਨ ਦੀ ਮਿੱਟੀ ਉੱਥੇ ਛੱਡ ਦੂ, ਇਸ ਤਰ੍ਹਾਂ ਹੀ ਉਹ ਲਾਈਨ ਦੀ। ਤਾਂ ਜਿਹੜਾ ਫਾਰਮਰ ਭਰਾਵਾਂ ਨੇ ਗੇਟ ਰੱਖਣਾ, ਉਹ ਇੱਕ ਸਾਈਡ ਤੇ ਉਹਦੇ ਜ਼ਿਆਦਾ ਬੈਨੀਫਿਟ ਨੇ। ਪਹਿਲਾਂ ਆਪਣਾ ਗੇਟ ਐਦਾਂ ਸਟੇਟ ਸਾਹਮਣੇ ਸੀ, ਉਹ ਫਿਰ ਉਧਰੋਂ ਮਿੱਟੀ ਇੱਧਰ ਲਿਆਉਣੀ ਪੈਂਦੀ ਸੀ, ਉਹ ਲਾਈਨ ਦੀ ਮਿੱਟੀ ਵੀ ਆਹ ਲਾਈਨ 'ਚ ਕਰਨੀ ਪੈਂਦੀ ਸੀ, ਤਾਂ ਟਰੈਕਟਰ ਸਾਹਮਣੇ ਵਿੱਚ ਦੀ ਮੁੜਦਾ ਨਹੀਂ ਸੀ, ਉਹ ਦਿੱਕਤ ਸੀ। ਤੇ ਆਜੋ ਹੁਣ ਆਪਾਂ ਮਿੱਟੀ ਮੁੱਟੀ ਉਹ ਕਰਤੀ ਸੰਜੇ ਨੇ ਤੇ ਖਿੱਚ ਕੇ ਉਹਨੂੰ ਬਾਹਰ ਕੱਢਦੇ ਆ। ਇੱਧਰ ਲਾਵਾਂਗੇ ਸਾਈਡ 'ਚ ਕਣਕ ਵਾਲੇ ਪਾਸੇ, ਇੱਥੇ ਜਗ੍ਹਾ ਬਣਾ ਰਹੇ ਨੇ ਬੰਦੇ ਆਪਣੇ, ਇਹਦੇ ਨਾਲ ਨਾਲ ਆਪਾਂ ਛੱਡ ਦਿਆਂਗੇ। ਫਿਰ ਇੱਥੋਂ ਜੇਸੀਬੀ ਆ ਦੇਖੋ, ਆ ਉੱਚਾ ਹੋ ਗਿਆ ਫਾਰਮ ਨਾਲੋਂ, ਆਹ ਜਗ੍ਹਾ ਉੱਚੀ ਆ, ਇਹ ਤੇ ਹੋਰ ਮਿੱਟੀ ਖਿਲਾਰ ਦਿਆਂਗੇ ਆਪਾਂ। ਇਹ ਮਿੱਟੀ ਫਿਰ ਜੇਸੀਬੀ ਵਾਲੇ ਵੀਰੇ ਨੂੰ ਅਸੀਂ ਦਿਖਾਇਆ ਸੀ, ਉਹ ਕਹਿੰਦਾ ਵੀ ਇਹ ਮਿੱਟੀ ਮੈਂ ਜੇਸੀਬੀ ਨਾਲ ਚੱਕ ਕੇ ਫਾਰਮ ਤੇ ਪਾ ਦੂੰ। ਐਦਾਂ ਹੀ ਉੱਧਰ ਵੀ ਮਿੱਟੀ ਪਈ ਆ, ਉੱਧਰ ਵੀ ਜੇਸੀਬੀ ਲਿਜਾ ਕੇ ਕੁਛ ਮਿੱਟੀ ਉੱਧਰੋਂ ਕੁਛ ਇੱਧਰੋਂ, ਸਾਰੀ ਜਿਹੜੀ ਨੀਚੇ ਵਾਲੀ ਛੱਤ ਆ ਉਹ ਤੇ ਆਪਾਂ ਜੇਸੀਬੀ ਨਾਲ ਹੀ ਮਿੱਟੀ ਪਵਾ ਲਾਂਗੇ ਵੀ ਆਪਣਾ ਖਰਚਾ ਘੱਟ ਆਊਗਾ। ਲੇਬਰ ਤੋਂ ਜੇ ਮਿੱਟੀ ਪਵਾਵਾਂਗੇ ਤਾਂ ਸਮਾਂ ਵੀ ਜ਼ਿਆਦਾ ਲੱਗੂ, ਸਮਾਂ ਜ਼ਿਆਦਾ ਲੱਗਣਾ ਤਾਂ ਖਰਚਾ ਤਾਂ ਲੇਬਰ ਜ਼ਿਆਦਾ ਪੈਣੀ ਪੈਣੀ ਆ। ਤੇ ਆਜੋ ਹੁਣ ਆਪਾਂ ਉਹ ਖਿੱਚਦੇ ਆ ਮਿੱਟੀ।
Two thousand years later.
ਹਾਂਜੀ ਦੋਸਤੋ, ਟਰੈਕਟਰ ਦੀਆਂ ਲਿੰਕਾਂ ਥੋੜ੍ਹੀਆਂ ਜਿਹੀਆਂ ਸੈੱਟ ਕਰਨ ਵਾਲੀਆਂ ਸੀ, ਜ਼ਿਆਦਾ ਢਿੱਲੀਆਂ ਨੇ, ਤੇ ਜ਼ਿਆਦਾ ਢਿੱਲੀਆਂ ਨਾਲ ਕਰਾਹ ਇਹ 'ਚ ਵੱਜਣ ਦਾ ਡਰ ਆ ਥਾਂਵਲਿਆਂ 'ਚ। ਤੇ ਹੁਣ ਬਸ ਇਹ ਲਿੰਕਾਂ ਟਾਈਟ ਕਰਕੇ ਆਪਾਂ ਮਿੱਟੀ ਜਿਵੇਂ ਤੁਹਾਨੂੰ ਉੱਥੇ ਦਿਖਾਇਆ ਸੀ ਸਾਰੀ ਖਿੱਚ ਕੇ ਉਧਰ ਲਵੇ ਲਵੇ ਲਾ ਦਾਂਗੇ, ਤਾਂ ਕਿ ਜੇਸੀਬੀ ਨਾਲ ਇਹ ਆਪਾਂ ਨੂੰ ਉੱਪਰ ਸਿੱਟਣੀ ਆਸਾਨ ਰਹੇ। ਅੱਜ ਦੀ ਵੀਡੀਓ 'ਚ ਇੰਨਾ ਹੀ ਸੀ, ਮਿਲਦਾ ਕੱਲ੍ਹ ਨੂੰ ਇੱਕ ਨਵੇਂ ਬਲੌਗ 'ਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।